ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਠੇਕੇ ਮੁਲਾਜ਼ਮਾਂ ਵੱਲੋਂ ਅੱਜ ਬਠਿੰਡਾ ਦੇ ਵਿੱਚ ਕਨਵੈਨਸ਼ਨ ਉਪਰੰਤ ਰੋਸ ਮਾਰਚ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਐਲਾਨ ਕੀਤਾ ਕਿ ਪੰਦਰਾਂ ਅਗਸਤ ਦੇ ਦਿਹਾੜੇ ਮੌਕੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪੰਜਾਬ ਵਿੱਚ ਜਿੱਥੇ ਵੀ ਝੰਡਾ ਲਹਿਰਾਉਣਗੇ, ਉੱਥੇ ਉਹ ਉਨ੍ਹਾਂ ਦਾ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਨਗੇ। ਠੇਕਾ ਮੁਲਾਜ਼ਮਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਕੇ ਠੇਕਾ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਹੋਰ ਵੱਖ-ਵੱਖ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਸਮੁੱਚੇ ਪੰਜਾਬ ਵਿੱਚ ਤਿੰਨ ਜ਼ੋਨ ਪੱਧਰੀ ਤਿਆਰੀ ਕਨਵੈਨਸ਼ਨਾਂ ਕਰਨ ਦੇ ਉਲੀਕੇ ਸੰਘਰਸ਼ ਪ੍ਰੋਗਰਾਮ ਤਹਿਤ ਬਠਿੰਡਾ, ਸੰਗਰੂਰ, ਬਰਨਾਲਾ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਅਤੇ ਮੋਗਾ ਜ਼ਿਲ੍ਹਿਆਂ ਦੇ ਹਰ ਪੱਧਰ ਦੇ ਠੇਕਾ ਮੁਲਾਜ਼ਮ ਆਗੂਆਂ ਦੇ ਟੀਚਰ ਹੋਮ ਵਿੱਚ ਕੀਤੀ ਗਈ ਜ਼ੋਨ ਪੱਧਰੀ ਕਨਵੈਨਸ਼ਨ ਉਪਰੰਤ ਹਨੂੰਮਾਨ ਚੌਂਕ ਤੋਂ ਰੋਸ ਕੀਤਾ ਗਿਆ।
ਤੁਸੀਂ ਅੱਜ ਰੋ- ਰੋਸ ਮਾਰਚ ਕੱਢਿਆ ਹੈਗਾ, ਕੀ ਕਹਿਣਾ ਬਾਰੇ?
ਅੱਜ ਅਸੀਂ ਜਿਹੜੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਪੰਜਾਬ ਦੇ ਆਊਟਸੋਰਸ ਮੁਲਾਜ਼ਮ, ਐਨਲਿਸਟਮੈਂਟ ਮੁਲਾਜ਼ਮਾਂ ਨੇ ਰੋਸ ਮਾਰਚ ਕੱਢਿਆ। ਅਸੀਂ ਲੰਮੇ ਸਮੇਂ ਤੋਂ ਨਿਗੂਣੀਆਂ ਤਨਖਾਹਾਂ ਤੇ ਸਾਡੀ ਕਿਰਤ ਦੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਨਿੱਜੀਕਰਨ ਦੀ ਨੀਤੀਆਂ ਕਰਕੇ। ਇਸ ਕਰਕੇ ਕਨਵੈਨਸ਼ਨ ਕਰਕੇ ਤਿਆਰੀ ਕੀਤੀ ਹੈ। ਅਸੀਂ ਪਿੰਡਾਂ 'ਚ ਰੋਸ ਮਾਰਚ ਕਰਾਂਗੇ ਪੰਦਰਾਂ ਤਰੀਕ ਨੂੰ, ਕਿਸਾਨ, ਮਜ਼ਦੂਰ, ਮੁਲਾਜ਼ਮ ਇਕੱਠੇ ਹੋ ਕੇ। ਤੇ ਇੱਕ ਪਾਸੇ ਜਿੱਥੇ ਦੇਸ਼ ਦੇ ਹਾਕਮ ਆ ਉਹ ਆਜ਼ਾਦੀ ਦਾ ਜਸ਼ਨ ਮਨਾਉਣਗੇ ਤੇ ਅਸੀਂ ਦੱਸਾਂਗੇ ਲੋਕਾਂ ਨੂੰ ਕਿਸ ਤਰ੍ਹਾਂ ਇਹ ਨੀਤੀਆਂ ਆਊਟਸੋਰਸ ਮੁਲਾਜ਼ਮਾਂ ਦੀ ਲੁੱਟ ਕਰ ਰਹੀ ਹੈ, ਕਿਸ ਕਾ ਕਿਸ ਅ, ਇਸ ਨੀਤੀ ਕਾਰਨ ਕਿੰਨੇ ਲੋਕ ਬੇਰੁਜ਼ਗਾਰ ਆ, ਕਿੰਨੀਆਂ ਖੁਦਕੁਸ਼ੀਆਂ ਹੋ ਰਹੀਆਂ। ਇਹ ਗੱਲ ਆ ਜਿਹੜੇ ਨਵੇਂ ਕਾਨੂੰਨ ਲੋਕਾਂ ਨੂੰ ਨੱਪਣ ਵਾਸਤੇ ਲੈ ਕੇ ਆ ਰਹੀ ਹੈ ਸੈਂਟਰ ਸਰਕਾਰ, ਉਹ ਗੱਲਾਂ ਬਾਤਾਂ ਲੋਕਾਂ ਤੱਕ ਲੈ ਕੇ ਜਾਵਾਂਗੇ ਤੇ ਮੁੱਖ ਮੰਤਰੀ ਸਾਹਿਬ ਜਿੱਥੇ ਵੀ ਜਾਣਗੇ ਕਾਲੀਆਂ ਝੰਡਿਆਂ ਨਾਲ ਅਸੀਂ ਵਿਰੋਧ ਪ੍ਰਦਰਸ਼ਨ ਉਹਨਾਂ ਦਾ ਕਰਾਂਗੇ।
ਅੱਛਾ, ਜਿਹੜੇ ਤੁਸੀਂ ਠੇਕਾ ਮੁਲਾਜ਼ਮ ਹੈਗੇ ਹੋ, ਵੱਖ-ਵੱਖ ਵਿਭਾਗਾਂ ਦੇ ਤੁਸੀਂ ਕੰਮ ਕਰਦੇ ਹੈਗੇ ਹੋ, ਇੰਨੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ ਕੱਚੇ ਤੌਰ ਤੇ, ਸਰਕਾਰ ਨੇ ਕਿਸੇ ਨੇ ਤੁਹਾਡੀ ਨਹੀਂ ਸੁਣੀ, ਕਿਸੇ ਨੇ ਬਾਂਹ ਨਹੀਂ ਫੜੀ?
ਇਹ ਸਾਨੂੰ ਕੋਈ ਪੰਦਰਾਂ ਸਾਲ ਤੋਂ, ਕੋਈ ਵੀਹ ਸਾਲ ਤੋਂ, ਲੰਮੇ ਸਮੇਂ ਤੋਂ ਕੰਮ ਕਰਦੇ ਹਾਂ। ਜਿਹੜੀ ਪਿਛਲੀ ਸਰਕਾਰ ਆਈ ਸੀ ਇਦੋਂ, ਉਹ ਵੀ ਕਹਿੰਦੀ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਥਰਮਲ ਚਲਾਵਾਂਗੇ। ਕਾਂਗਰਸ ਨੇ ਥਰਮਲ ਬੰਦ ਕੀਤਾ। ਇਸੇ ਤਰ੍ਹਾਂ ਭਗਵੰਤ ਮਾਨ ਕਹਿੰਦਾ ਜੇ ਸਾਡੀ ਸਰਕਾਰ ਆ ਗਈ ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣਾ, ਕੋਈ ਕੱਚਾ ਘਰ ਨਹੀਂ ਰਹਿਣਾ। ਪਰ ਅੱਜ ਦੋ ਸਾਲਾਂ ਦੇ ਵਿੱਚ ਚੌਵੀ ਮੀਟਿੰਗਾਂ ਦੇ ਕੇ, ਲਿਖਤੀ ਪੱਤਰ ਜਾਰੀ ਕਰਕੇ ਉਹ ਮੀਟਿੰਗਾਂ ਤੋਂ ਭੱਜੇ। ਇਸ ਕਰਕੇ ਅੱਜ ਇਹ ਵੀ ਫੈਸਲਾ ਕੀਤਾ ਵੀ ਕੋਈ ਵੀ ਸੰਘਰਸ਼ ਕਰਾਂਗੇ, ਉਹ ਜੇ ਮੀਟਿੰਗ ਦੀ ਚਿੱਠੀ ਦਿੰਦੇ ਆ ਤੇ ਉਹ ਜਿਹੜਾ ਸੰਘਰਸ਼ ਆ ਉਹ ਉਦੋਂ ਤੱਕ ਰੱਦ ਨਹੀਂ ਹੋਊਗਾ ਜਦੋਂ ਤੱਕ ਕੋਈ ਨਤੀਜਾ ਲੋਕਾਂ ਦੇ ਮੂਹਰੇ ਆ ਨਹੀਂ ਜਾਂਦਾ।
ਜੇ ਬਠਿੰਡੇ ਦੀ ਗੱਲ ਕਰੀਏ, ਬਠਿੰਡੇ ਵਿੱਚ ਵੱਖ-ਵੱਖ ਵਿਭਾਗਾਂ ਦੇ ਕਿੰਨੇ ਤੁਹਾਡੇ ਕੱਚੇ ਮੁਲਾਜ਼ਮ ਹੈਗੇ ਬਠਿੰਡੇ ਜ਼ਿਲ੍ਹੇ ਦੇ ਵਿੱਚ? ਜੇ ਪੂਰੇ ਪੰਜਾਬ ਦੀ ਗੱਲ ਕਰੀਏ, ਉਦੋਂ ਕਿੰਨੇ ਹੈਗੇ ਆ?
ਇੱਕ ਲੱਖ ਤੋਂ ਉੱਤੇ ਦੀ ਗਿਣਤੀ ਬਣਦੀ ਆ ਲਗਭਗ ਸਾਰੇ ਪੰਜਾਬ ਦੇ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮਾਂ ਦੀ। ਜੇ ਇਕੱਲੇ ਬਠਿੰਡੇ ਦੀ ਗੱਲ ਕਰ ਲਈਏ, ਹਜ਼ਾਰਾਂ 'ਚ ਹੋਣਗੇ। ਹਸਪਤਾਲ ਲਾ ਲਓ, ਡੀਸੀ ਦਫ਼ਤਰ ਲਾ ਲਓ, ਬਿਜਲੀ ਵਿਭਾਗ ਲਾ ਲਓ, ਵੇਰਕਾ ਲਾ ਲਓ, ਜਲ ਸਪਲਾਈ ਲਾ ਲਓ, ਜਿੰਨੇ ਵੀ ਡਿਪਾਰਟਮੈਂਟ ਆ ਉਹ ਚਲਾ ਹੀ ਆਊਟਸੋਰਸ ਮੁਲਾਜ਼ਮ ਰਹੇ ਆ ਅਸਲ 'ਚ।
ਕਿਉਂਕਿ ਜਿਹੜਾ ਤੁਸੀਂ ਠੇਕਾ ਮੁਲਾਜ਼ਮ ਇਕੱਠੇ ਹੋਏ ਹੈਗੇ ਹੋ, ਕਿਹੜੇ ਵਿਭਾਗ ਹੈਗੇ, ਕੀ ਮੰਗ ਹੈ?
ਅੱਜ ਜੀ ਅਸੀਂ ਜਿਹੜਾ ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੱਢਿਆ, ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਪੰਜਾਬ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਆਊਟਸੋਰਸ ਮੁਲਾਜ਼ਮ ਜਾਂ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਕਿਸੇ ਵੀ ਵਿਭਾਗ 'ਚ ਕਿਸੇ ਵੀ ਤਰੀਕੇ ਨਾਲ ਰੱਖੇ ਹੋਏ ਆ, ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਰੈਗੂਲਰ ਕਰਾਂਗੇ। ਪਰ ਜਿਹੜੀ ਇਹ ਪੰਜਾਬ ਸਰਕਾਰ ਪਿਛਲੀਆਂ ਸਰਕਾਰਾਂ ਦੀ ਤਰਜ਼ ਤੇ ਇਹ ਵੀ ਸਰਮਾਏਦਾਰਾਂ ਦੀ ਪੱਖੀ ਭੁਗਤ ਰਹੀ ਹੈ ਤੇ ਅਸੀਂ ਇਹਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ। ਅੱਜ ਜਿਹੜਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਸਾਨੂੰ ਬਾਈ ਵਾਰ ਮੁੱਖ ਮੰਤਰੀ ਸਮਾਂ ਦੇ ਕੇ ਮੁੱਕਰਿਆ ਤੇ ਅਸੀਂ ਅੱਜ ਜਿਹੜੀ ਨਵੀਂ ਰਣਨੀਤੀ ਤਿਆਰ ਕਰ ਰਹੇ ਹਾਂ, ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਉਹਨਾਂ ਦੇ ਵਿੱਚ ਅਸੀਂ ਇਹਨਾਂ ਦਾ ਪਿੰਡਾਂ ਪਿੰਡਾਂ ਦੇ ਵਿੱਚ ਝੰਡਾ ਮਾਰਚ ਕਰਕੇ ਵਿਰੋਧ ਕਰਾਂਗੇ। ਲੋਕਾਂ ਨੂੰ ਇਹਨਾਂ ਦੀਆਂ ਜਿਹੜੀਆਂ ਮੁਲਾਜ਼ਮ ਮਾਰੂ, ਕਿਸਾਨ ਮਾਰੂ ਤੇ ਪੰਜਾਬ ਨੂੰ ਵੇਚਣ ਵਾਲੀਆਂ ਨੀਤੀਆਂ ਨੇ ਉਹ ਉਜਾਗਰ ਕਰਾਂਗੇ ਤੇ ਪੰਜਾਬ ਨੂੰ ਜਿਹੜਾ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਕੇ ਇਹਨਾਂ ਤੋਂ ਮੁੱਖ ਮੋੜਨ ਲਈ, ਇਹਨਾਂ ਨੂੰ ਵੋਟ ਨਾ ਪਾਉਣ ਲਈ ਅਪੀਲ ਕਰਾਂਗੇ। ਤੇ ਜਿਹੜੀ ਪੰਦਰਾਂ ਅਗਸਤ ਨੂੰ ਜੋ ਵੀ ਮੋਰਚਾ ਸਾਡਾ ਪ੍ਰੋਗਰਾਮ ਉਲੀਕੇਗਾ, ਅਸੀਂ ਇਹਨਾਂ ਦੇ ਜਿਹੜੇ ਪੰਜਾਬ ਦੇ ਜਿਹੜੇ ਵੱਖ-ਵੱਖ ਕੈਬਨਿਟ ਦੇ ਮੰਤਰੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਉਣਗੇ, ਜਿੱਥੇ ਸਾਡੀ ਡਿਊਟੀ ਲੱਗੂਗੀ, ਅਸੀਂ ਵੱਡੀ ਪੱਧਰ ਤੇ ਇਹਨਾਂ ਦਾ ਵਿਰੋਧ ਕਰਾਂਗੇ ਜੀ।
ਤੇ ਟੀਚਰ ਹੋਮ 'ਚ ਇਕੱਠੇ ਹੋਏ ਆ, ਰੋਸ ਮਾਰਚ ਕੱਢਿਆ, ਕੀ ਮੰਗ ਹੈ, ਕੀ ਕਹਿਣਾ ਵਾ?
ਅੱਜ ਜਿਹੜੀ ਸਾਡੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਝੰਡੇ ਹੇਠ ਟੀਚਰ ਹੋਮ ਵਿੱਚ ਕਨਵੈਨਸ਼ਨ ਅਸੀਂ ਕੀਤੀ ਹੈ, ਇਸ ਦਾ ਮਕਸਦ ਇਹ ਹੈ ਵੀ ਲਗਭਗ ਜਦੋਂ ਦੀ ਮਾਨ ਸਰਕਾਰ, ਇਹ ਝਾੜੂ ਵਾਲਿਆਂ ਦੀ ਸਰਕਾਰ ਆਈ ਹੈ, ਇੱਥੋਂ ਦਾ ਜਿਹੜਾ ਮਾਨ ਸਾਹਿਬ ਸਾਡਾ ਮੁੱਖ ਮੰਤਰੀ ਹੈ, ਜਿਹੜਾ ਕਹਿੰਦਾ ਸੀ ਮੈਂ ਆਮ ਲੋਕਾਂ ਦੀ ਗੱਲ ਸੁਣਨੀ ਹੈ, ਆਮ ਲੋਕਾਂ ਦੇ ਧੀਆਂ ਪੁੱਤਾਂ ਦਾ ਰੁਜ਼ਗਾਰ ਜਿਹੜਾ ਪੱਕਾ ਕਰਨਾ ਹੈ, ਉਹ ਚੌਵੀ ਮੀਟਿੰਗਾਂ ਦੇ ਕੇ ਮੁੱਕਰ ਗਿਆ। ਇਸ ਲਈ ਅਸੀਂ ਹੁਣ ਜਿਹੜੇ ਠੇਕਾ ਮੁਲਾਜ਼ਮ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਝੰਡੇ ਹੇਠ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ, ਉਹ ਅਸੀਂ ਅੱਜ ਅਸੀਂ ਕਨਵੈਨਸ਼ਨ ਕਰਕੇ ਤਿਆਰੀ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਨੂੰ ਸਵਾਲ ਵੀ ਹੋਣਗੇ ਤੇ ਘੇਰਾਂਗੇ ਵੀ। ਤੇ ਅੱਜ ਜਿਹੜਾ ਅਸੀਂ ਇਸ ਤਿਆਰੀ ਕਰਕੇ ਜਿਹੜਾ ਇਹ ਮਾਰਚ ਕਰਿਆ ਕਨਵੈਨਸ਼ਨ ਤੋਂ ਦੌਰਾਨ, ਅਸੀਂ ਜਿਹੜਾ ਹਨੂੰਮਾਨ ਚੌਂਕ ਤੇ ਮਾਰਚ ਕਰਕੇ ਸੁਨੇਹਾ ਦਿੱਤਾ ਸਰਕਾਰ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੈਨੂੰ ਸਵਾਲ ਵੀ ਕਰਾਂਗੇ, ਤੁਹਾਡੇ ਤੋਂ ਇਹ ਵੀ ਪੁੱਛਾਂਗੇ ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕਰੇ ਸੀ ਉਹ ਕਦੋਂ ਪੂਰੇ ਕਰਨੇ ਤੇ ਕਿਵੇਂ ਪੂਰੇ ਕਰਨੇ।
ਅੱਜ ਜਿਹੜੇ ਤੁਸੀਂ ਠੇਕਾ ਮੁਲਾਜ਼ਮ ਇਕੱਠੇ ਹੋਏ ਹੋ, ਕਿੰਨੇ ਵਿਭਾਗਾਂ ਦੇ ਤੁਸੀਂ ਠੇਕਾ ਮੁਲਾਜ਼ਮ ਹੈਗੇ ਤੇ ਕਿਹੜੇ ਕਿਹੜੇ ਵਿਭਾਗ ਹੈਗੇ?
ਇਸ ਦੇ ਵਿੱਚ ਲਗਭਗ ਪੰਦਰਾਂ ਦੇ ਕਰੀਬ ਸਾਡੇ ਵਿਭਾਗ ਹੈ ਇੱਥੇ ਜਿਹੜੇ ਇਕੱਠੇ ਹੋਏ ਆ। ਇਹਦੇ ਵਿੱਚ ਬਿਜਲੀ ਬੋਰਡ ਦੀਆਂ ਵੱਖ-ਵੱਖ ਜਥੇਬੰਦੀਆਂ, ਇਹਦੇ ਵਿੱਚ ਵਾਟਰ ਸਪਲਾਈ ਦੇ ਆ, ਇਹਦੇ ਵਿੱਚ ਪੰਚਾਇਤੀ ਵਿਭਾਗ ਦੇ ਆ, ਇਹਦੇ ਵਿੱਚ ਸਿਹਤ ਵਿਭਾਗ ਦੇ ਆ ਤੇ ਇਹਦੇ ਵਿੱਚ ਹੋਰ ਵੀ ਕਾਫੀ ਜਿਹੜੇ ਡਿਪਾਰਟਮੈਂਟ ਆ ਉਹ ਸ਼ਾਮਲ ਹੈ।
ਅੱਛਾ, ਕਿੰਨੇ ਚਿਰੋਂ ਤੁਸੀਂ ਕੱਚੇ ਤੌਰ ਤੇ ਮੁਲਾਜ਼ਮ ਕੰਮ ਕੰਮ ਕਰ ਰਹੇ ਹੋ ਜੀ?
ਇਹ ਲਗਭਗ ਪਿਛਲੇ ਵੀਹ ਤੋਂ ਪੱਚੀ ਸਾਲ ਹੋ ਗਏ ਤਕਰੀਬਨ ਜਿਹੜੇ ਮੁਲਾਜ਼ਮ ਆ ਉਹ ਵੱਖ-ਵੱਖ ਮਹਿਕਮਿਆਂ ਵਿੱਚ ਕੰਮ ਕਰ ਰਹੇ ਆ, ਪਰ ਕਿਸੇ ਸਰਕਾਰ ਨੇ ਨਹੀਂ ਸੁਣੀ, ਨਾ ਕੈਪਟਨ ਨੇ ਸੁਣੀ ਸੀ, ਨਾ ਬਾਦਲ ਨੇ ਸੁਣੀ ਹੈ। ਤੇ ਹੁਣ ਜਿਹੜਾ ਰਵੱਈਆ ਇਹਨਾਂ ਦਾ ਝਾੜੂ ਵਾਲਿਆਂ ਦਾ, ਉਹ ਵੀ ਉਹਨਾਂ ਸਰਕਾਰਾਂ ਵਰਗਾ ਲੱਗ ਰਿਹਾ।
ਪੰਦਰਾਂ ਅਗਸਤ ਨੂੰ ਕਿਸ ਤਰ੍ਹਾਂ ਫਿਰ ਦੇਖੋਗੇ?
ਪੰਦਰਾਂ ਅਗਸਤ ਨੂੰ ਜਿਹੜੇ ਮਤਲਬ ਕਿ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਜਿਹੜੇ ਪ੍ਰੋਗਰਾਮ ਕਰ ਰਹੀਆਂ, ਜਿਹੜੇ ਸੈਂਟਰ ਦੇ ਕਾਲੇ ਕਾਨੂੰਨ ਜਿਹੜੇ ਲੈ ਕੇ ਆਏ ਆ ਵੀ ਕੋਈ ਸੰਘਰਸ਼ ਨਹੀਂ ਕਰ ਸਕਦਾ, ਜਿਹੜੀਆਂ ਪਾਵਰਾਂ ਇਹਨਾਂ ਨੇ ਥਾਣੇ ਐਸਐਚਓ ਨੂੰ ਦੇਤੀਆਂ ਕਿਉਂਕਿ ਉਹ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਨੱਪਣ ਦੇ ਲਈ ਹੈ ਤੇ ਜਿਹੜੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਹੈ, ਉਸ ਦੇ ਵਿਰੁੱਧ ਜਿਹੜਾ ਸੰਘਰਸ਼ ਹੈ ਉਹ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਪੰਦਰਾਂ ਅਗਸਤ ਨੂੰ ਪ੍ਰੋਗਰਾਮ ਕਰ ਰਹੇ।